ਦੋਸਤੋ, ਪੰਜਾਬ ਦੀਆਂ ਨਵੀਆਂ ਸਰਕਾਰੀ ਬੱਸਾਂ ਵਿੱਚ ਆਹ ਯੰਤਰ ਲੱਗੇ ਤਾਂ ਦੇਖੇ ਹੀ ਹੋਣਗੇ, ਜੋ ਤਕਰੀਬਨ ਬੰਦ ਹੀ ਪਏ ਹੁੰਦੇ ਨੇ, ਪਰ ਤਸਵੀਰਾਂ ਵਿੱਚ ਨਜ਼ਰ ਆ ਰਹੇ ਯੰਤਰ ਚਾਲੂ ਨੇ ਅਤੇ ਬੱਸ ਪੰਜਾਬ ਦੀ ਨਹੀਂ ਬਲਕਿ ਹਰਿਆਣਾ ਰੋਡਵੇਜ ਦੀ ਹੈ। ਇਹ ਯੰਤਰ ਸਵਾਰੀਆਂ ਲਈ ਬਹੁਤ ਹੀ ਜ਼ਰੂਰੀ ਅਤੇ ਲਾਹੇਵੰਦ ਨੇ। ਕਈ ਵਾਰ ਰੋਡਵੇਜ ਦੇ ਡਰਾਈਵਰਾਂ ਨੂੰ ਪਤਾ ਨਹੀਂ ਲੱਗਦਾ ਤੇ ਸਵਾਰੀਆਂ ਉਤਾਰਨ ਦੇ ਲਈ ਉਹ ਬੱਸ ਨਹੀਂ ਰੋਕਦੇ ਜਾਂ ਸਵਾਰੀ ਦੇ ਉਤਰਨ ਤੋਂ ਪਹਿਲਾਂ ਹੀ ਬੱਸ ਨੂੰ ਤੋਰ ਲੈਂਦੇ ਨੇ ਅਤੇ ਘਬਰਾਈ ਹੋਈ ਸਵਾਰੀ ਆਵਾਜ਼ਾਂ ਮਾਰਦੀ ਰਹਿੰਦੀ ਹੈ, ਜੋ ਕਿ ਡਰਾਈਵਰ ਨੂੰ ਨਹੀਂ ਸੁਣਦੀ। ਤਾਂ ਅਜਿਹੀ ਸਥਿਤੀ ਵਿੱਚ ਇਹ ਯੰਤਰ ਮਹੱਤਵਪੂਰਨ ਰੋਲ ਅਦਾ ਕਰਨਗੇ। ਤੁਸੀਂ ਇਸ ਦਾ ਬਟਨ ਦੱਬੋ ਤਾਂ ਇਸ ਦਾ ਸਿਗਨਲ ਡਰਾਈਵਰ ਪਾਸ ਲੱਗੇ ਯੰਤਰ ਵਿੱਚ ਪਹੁੰਚ ਜਾਵੇਗਾ ਤੇ ਸਾਇਰਨ ਵੱਜਣਾ ਸ਼ੁਰੂ ਹੋ ਜਾਵੇਗਾ। ਸਾਇਰਨ ਵੱਜਣ ਤੇ ਉਸ ਨੂੰ ਬੱਸ ਰੋਕਣੀ ਹੀ ਪਵੇਗੀ। ਹਰਿਆਣਾ ਬੱਸ ਦੇ ਕਰਮਚਾਰੀ ਨੇ ਦੱਸਿਆ ਕਿ ਅਗਰ ਇਹ ਸਾਇਰਨ ਵੱਜਦਾ ਹੈ ਤਾਂ ਸ਼ਾਮ ਨੂੰ ਚੈਕਿੰਗ ਵਿੱਚ ਇਸ ਦੀ ਡਿਟੇਲ ਅਧਿਕਾਰੀਆਂ ਪਾਸ ਪਹੁੰਚ ਜਾਂਦੀ ਹੈ, ਜਿਸ ਬਾਬਤ ਉਹਨਾਂ ਨੂੰ ਕਾਰਨ ਦੱਸਣੇ ਪੈਂਦੇ ਨੇ ਕਿ ਇਸ ਬੱਸ ਵਿੱਚ ਸਾਇਰਨ ਕਿਉਂ ਵੱਜਿਆ। ਤਸਵੀਰਾਂ ਵਿੱਚ ਨਜ਼ਰ ਆ ਰਹੀ ਬੱਸ ਦੇ ਫਰਸ਼ ਤੇ ਸੀਟਾਂ ਪ੍ਰਾਈਵੇਟ ਕਾਰ ਨਾਲੋਂ ਵੀ ਕਿਤੇ ਸਾਫ਼ ਸੀ, ਜਿਸ ਬਾਰੇ ਪੁੱਛਣ ਤੇ ਕਰਮਚਾਰੀ ਨੇ ਦੱਸਿਆ ਕਿ ਰੂਟ ਤੋਂ ਬਾਅਦ ਬੱਸ ਸਟੈਂਡ ਵਿੱਚ ਰੋਡਵੇਜ ਨੇ ਸਫਾਈ ਕਾਮੇ ਰੱਖੇ ਹੋਏ ਨੇ, ਜੋ ਕਿ ਰੋਜ਼ਾਨਾ ਬੱਸਾਂ ਨੂੰ ਸਾਫ਼ ਕਰਦੇ ਨੇ ਅਤੇ ਧੋਂਦੇ ਹਨ। ਇਸ ਤੋਂ ਇਲਾਵਾ ਅਗਰ ਬੱਸ ਵਿੱਚ ਕੋਈ ਸ਼ੀਸ਼ਾ, ਬਾਰੀ ਜਾਂ ਕੋਈ ਹੋਰ ਸਮਾਨ ਟੁੱਟ ਗਿਆ ਹੈ ਤਾਂ ਸਰਕਾਰ ਨੇ ਇੱਕ ਡਰਾਈਵਰ ਕੰਪਲੇਂਟ ਡਾਇਰੀ ਲਗਾਈ ਹੋਈ ਹੈ, ਜਿਸ ਵਿੱਚ ਕੰਪਲੇਂਟ ਦਰਜ ਕਰਨ ਤੇ ਸਵੇਰ ਤੱਕ ਉਹ ਕੰਮ ਠੀਕ ਕਰਵਾ ਦਿੱਤਾ ਜਾਂਦਾ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਦਾ ਬਟਨ ਦਬਾ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।